ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰੇ ਆਪਦੇ ਘਰਾਂ 'ਚ ਹੱਸਦੇ ਵਸਦੇ ਰਹਿਣ। ਅੱਜ ਤਰੀਕ ਹੋ ਗਈ 21 ਹੋ ਗਈ, 21 ਤਰੀਕ ਹੋ ਗਈ ਅੱਜ। ਤੇ ਆਹ ਵਾਲੇ ਸੂਟ ਨੇਗੇ ਦੋਨੇ, ਇਹ ਸਟਿਚ ਹੋ ਕੇ ਆਏ ਨੇ ਆਪਣੇ। ਇਹਦੇ ਆਹ ਗਲ ਤੇ ਵਰਕ ਆ ਸਾਰਾ ਫਰੰਟ ਤੇ, ਹੋਰ ਇਹਦੇ ਕੁਛ ਨਹੀਂ ਹੈਗਾ, ਬਾਕੀ ਹੈਗਾ ਸਾਰਾ ਪਲੇਨ। ਤੇ ਇਹ ਇਹਦੇ ਬਾਰਡਰ ਤੇ ਬਣਿਆ ਹੋਇਆ, ਇਹ ਲੱਗਿਆ ਹੋਇਆ ਗਾ ਇੱਦਾਂ ਬਾਰਡਰ ਬਣਿਆ ਹੋਇਆ, ਬਾਕੀ ਸਾਰਾ ਇਹ ਪਲੇਨ ਆ, ਬਸ ਆਹੀ ਆਹੀ ਵਰਕ ਆ ਇਹਦੇ ਗਲ ਤੇ। ਜਿਹੜੀਆਂ ਇਹਦੀਆਂ ਬਾਹਾਂ ਨੇ ਉਹ ਵੀ ਪਲੇਨ ਨੇਗੀਆਂ। ਆਹ ਹੈਗਾ ਇਹਦਾ ਦੁਪੱਟਾ ਬਰੋਕਟ ਦਾ, ਤੇ ਇਹ ਵੀ ਸੋਹਣਾ। ਇਹ ਕਲਰ ਮੇਰੇ ਕੋਲ ਹੈ ਨਹੀਂ ਸੀਗਾ ਪਹਿਲਾਂ। ਇੱਕ ਆਹ ਗਾ, ਇਹ ਵੀ ਬਹੁਤ ਸੋਹਣਾ ਕਲਰ ਆ। ਇਹ ਇੱਦਾਂ ਗਾ ਸਾਰੇ ਸੂਟ ਦੇ ਵਿੱਚ ਹੀ ਆ ਫਲਾਵਰ ਜਿਹਾ ਬਣਿਆ ਹੋਇਆ, ਪ੍ਰਿੰਟ ਜਿਹਾ ਵਿੱਚ, ਤੇ ਉੱਤੇ ਨਾ ਸਟੋਨ ਜਿਹੇ ਲੱਗੇ ਹੋਏ ਨੇ ਆ ਇੱਦਾਂ। ਟਰਾਈ ਕਰਦੇ ਆ ਹੁਣ ਆਪਾਂ ਵੀ ਸਹੀ ਨੇ ਕਿ ਨਹੀਂ।
ਕਿਵੇਂ ਆ?
ਨਾ ਨਾ, ਮੈਨੂੰ ਤਾਂ ਕੋਈ ਨਹੀਂ। ਕਿੰਨੇ ਬਣੇ? ਵੱਡੇ ਸਾਈਜ਼ ਵਿੱਚ ਪਾ ਦੇ, 100 ਦੇ ਪਾ ਦੇ, 2.5 ਕਿਲੋ।
ਕਿਵੇਂ ਨੇ?
100 ਦੀ ਲੈ ਲਈ।
ਕਿਵੇਂ ਨੇ? ਲੈ ਲੈ।
ਕੱਲੇ ਗੰਢੇ ਨੇ ਵੀਰੇ?
ਕੱਲੇ ਗੰਢੇ।
ਖਰਾਬ ਤਾਂ ਨਹੀਂ ਹੈਗੇ, ਉਹ ਵਿੱਚੋਂ ਨਹੀਂ ਖਰਾਬ ਨਿਕਲੇ ਹੁੰਦੇ ਨੇ। ਹੈਂ? ਕੀ ਕਹਿੰਦੇ ਹੋ? ਓਹੋ, ਤੁਹਾਡੀ ਚੱਪਲ ਕਿੰਨੀ ਗੰਦੀ, ਬੂਟ। ਉਹ ਗੰਢੇ ਵਿੱਚੋਂ ਖਰਾਬ ਨਹੀਂ ਹੈਗੇ।
ਉਹ ਕਹਿੰਦਾ।
ਆਪਾਂ ਇਹ ਮੇਰੇ ਸੂਟ ਨੇ ਜੀ, ਮਹਿੰਗੇ ਸੂਟ ਨੇ ਡਰਾਈ ਕਲੀਨ ਵਾਲੇ, ਤੇ ਆਹ ਹੈਗੇ ਨੇ ਦੁਪੱਟੇ।
ਬਹੁਤ ਸੋਹਣੇ ਸੂਟ ਨੇ। ਮੈਂ ਨਾ ਵਿਆਹਾਂ ਲਈ ਲੈਤੇ ਸੀ ਜਦੋਂ ਮੇਰੀ ਸਿਸਟਰ ਤੇ ਮੇਰੇ ਭਰਾ ਦਾ ਵਿਆਹ ਸੀਗਾ। ਇਹ ਹੈਵੀ ਦੁਪੱਟਾ, ਫੁੱਲ ਹੈਵੀ। ਤੇ ਇੱਕ ਆ ਮੇਰਾ ਫੇਵਰੇਟ ਫੇਵਰੇਟ ਸੂਟ ਆ, ਡਰੈਸ ਆ ਗਈ ਇਹ ਲਹਿੰਗੇ ਦੇ ਨਾਲ। ਇਹ ਉਹਦਾ ਦੁਪੱਟਾ ਗਾ ਤੇ ਇਹ ਕ੍ਰਸ਼ ਸ਼ਿਮਰ ਚ ਹੈਗਾ ਤੇ ਆਹ ਹੈਗਾ ਆਪਣੇ ਉਹਦੇ ਵਿੱਚ ਸ਼ਿਮਰ ਦੇ ਵਿੱਚ, ਕੱਲਾ ਸ਼ਿਮਰ ਦੇ ਵਿੱਚ। ਇੱਕ ਆਹ ਸੂਟ ਹੈਗਾ ਆਹ ਕਲਰ ਦਾ ਤੇ ਆਪਾਂ ਇਹ ਭੇਜਦੇ ਹਾਂ ਹੁਣ ਡਰਾਈ ਕਲੀਨ ਕਰਨੇ। ਆਹ ਸੀਗੇ ਸੂਟ, ਇੱਕ ਤਾਂ ਆਹ ਵਾਲਾ ਹੋ ਗਿਆ, ਇੱਕ ਆਹ। ਜਦੋਂ ਡਰਾਈ ਕਲੀਨ ਹੋ ਕੇ ਆ ਗਿਆ ਆਪਾਂ ਉਦੋਂ ਦਿਖਾਵਾਂਗੇ। ਆਹ ਵੀ ਬਹੁਤ ਸੋਹਣਾ ਕਲਰ ਆ ਤੇ ਬਹੁਤ ਸੋਹਣਾ ਸੂਟ ਆ। ਇੱਕ ਆਹ ਵਾਲਾ ਜਿਹੜਾ ਆਪਾਂ ਨੂੰ ਹੁਣ ਚਾਹੀਦਾ ਸੀਗਾ, ਆਹ ਵਾਲਾ ਸੀਗਾ, ਆਹ ਵਾਲਾ। ਆਹ ਬਹੁਤ ਸੋਹਣਾ ਕੁੜਤਾ ਸੂਟ ਹੈ, ਇਹ ਰੈਡੀਮੇਡ ਲੈਤਾ ਹੋਇਆ, ਬਹੁਤ ਪਿਆਰਾ ਹੈਗਾ, ਬਹੁਤ ਪਿਆਰਾ। ਤੇ ਜਿਹੜਾ ਆ ਮੇਰਾ ਫੇਵਰੇਟ ਡਰੈਸ ਆ ਗਈ ਜਿਹੜੀ ਮੇਰੀ ਆਹ ਵਾਲੀ, ਬਹੁਤ ਸੋਹਣੀ ਆ, ਮੇਰੀ ਬਹੁਤ ਸੋਹਣੀ ਡਰੈਸ ਆ ਗਈ। ਦੇਖੋ ਜੀ ਕਿੰਨੀ ਸੋਹਣੀ ਲੱਗਦੀ ਹੈ। ਇਹ ਨਾ ਏਦਾਂ ਬਣਿਆ ਹੋਇਆ ਫਰੋਕ ਟਾਈਪ, ਉੱਪਰ ਸ਼ਾਰਟ ਫਰੋਕ, ਨੀਚੇ ਹੈਗਾ ਇਹਦੇ ਲਹਿੰਗਾ। ਇਹ ਮੈਂ ਰੈਡੀਮੇਡ ਲੈਤਾ ਸੀ ਬਣਿਆ ਬਣਾਇਆ, ਪਰ ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਰੈਡੀਮੇਡ ਸੂਟ ਹੈਗਾ। ਸਾਰੇ ਮੈਨੂੰ ਇਹੀ ਪੁੱਛਦੇ ਸੀ ਵੀ ਬੁਟੀਕ ਤੋਂ ਤਿਆਰ ਕਰਵਾਇਆ, ਪਰ ਆਪਾਂ ਬੁਟੀਕ ਤੋਂ ਨਹੀਂ ਕਰਵਾਇਆ, ਇਹ ਡਰੈਸ ਹੀ ਆਪਾਂ ਨੂੰ ਐ ਮਿਲ ਗਈ ਸੀ। ਮੇਰੀ ਮੋਸਟ ਫੇਵਰੇਟ ਡਰੈਸ ਆ ਗਈ ਇਹ, ਮੈਨੂੰ ਬਹੁਤ ਪਿਆਰਾ ਲੱਗਦਾ। ਇਹ ਹੁਣ ਆਪਾਂ ਪ੍ਰੈਸ ਕਰਵਾਉਣਾ ਭੇਜਦੇ ਆ ਕਿਉਂਕਿ ਨਾ ਇਹਦਾ ਕੱਪੜਾ ਦੂਜਾ ਗਾ ਤੇ ਉਹ ਪ੍ਰੈਸ ਵਾਲੇ ਵਧੀਆ ਪ੍ਰੈਸ ਕਰ ਦੇਣਗੇ। ਇਹਦੇ ਨਾਲ ਹੈਗਾ ਲਹਿੰਗਾ। ਜੇ ਕਿਸੇ ਗੋਭੀ ਮੈਂ ਰਾਤ ਬਣਾਈ ਸੀ,
ਬਣਾ ਲਈ ਸੀ। ਮੈਂ ਵੀ ਗੋਭੀ ਉੱਤੋਂ ਮੈਂ ਗੋਭੀ ਕੱਟੀ ਜਾਂਦੀ ਆ ਮੰਮੀ।
ਪਿੰਡੋਂ ਲਿਆਈ ਸੀ ਉਧਰ।
ਤੇ ਆਹ ਹੁਣ ਚਟਨੀ ਬਣਾਈ ਹੈ। ਬੜਾ ਹੈ ਪਿੱਛੇ।
ਡਰਦੀ ਐ ਇਹ?
ਇਹਦਾ ਪਤਾ ਹੀ ਨਹੀਂ। ਲਾਲ ਨੂੰ ਰੱਖਿਆ ਕਿਤੇ ਲੱਤ ਮਾਰ ਦੂਰ ਜਾਵੇ, ਮੁੜ ਕੇ ਇਹ ਖੜਦੀ ਨਹੀਂ ਦੂਰੀ ਹੋਇਆ।
ਇਹ ਵੀ ਕੰਮ ਖਰਾਬ ਹੀ ਆ।
ਗੰਦੀ ਮੈਂ।
ਘਰ ਦੀ ਉੱਪਰਲਾ ਪੋਰਸ਼ਨ ਬਣੀ ਜਾਂਦਾ ਜੀ, ਘਰ ਤਿਆਰ ਹੋਈ ਜਾਂਦਾ, ਉੱਪਰ ਲੱਗੇ ਹੋਏ ਨੇ ਮਿਸਤਰੀ। ਮਿਸਤਰੀ ਚਲੇ ਜਾਣਗੇ, ਆਪਾਂ ਫਿਰ ਦਿਖਾਉਂਦੇ ਆ ਉੱਧਰ ਜਾ ਕੇ।
ਰਾਜਮਾ ਖੁੱਲੇ ਹੋਣਾ।
ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ।
ਕੀ ਬਣਾਇਆ ਤੂੰ?
ਨਹੀਂ, ਲਾਲ ਮਿਰਚ।
ਹੈ?
ਲਾਲ ਮਿਰਚ ਚਟਨੀ, ਦਾਲ, ਸਾਬਤ ਮੂੰਗੀ।
ਹੈ? ਚਟਨੀ ਤੇ ਦਾਲ। ਗਏ ਭਾਈ ਹਜੇ?
ਭਾਜੀ ਨਹੀਂ ਉਰਾ ਡਿੱਗਣਾ ਪਵੇ ਉਹ ਭੈਣੇ।
ਉਹ ਫਿਰ ਉਹ ਸੀਗੇ ਉੱਪਰ ਤਾਂ ਹੈਗੇ ਨੇ।
ਕਿਤੇ ਹੋਰ ਹਨਾ ਵੀ ਇਹਨੇ ਖਾ ਲਏ ਬੱਚਾ।
ਖੁੱਲਿਆ ਚ ਤਾਂ ਗਾਇਸ।
ਗਾਇਸ, ਤੂੰ ਉੱਤੇ ਚੜ ਕੇ ਆਇਆ?
ਹਾਂ ਗਾਇਸ, ਮੈਂ ਉੱਤੇ ਜਾ ਕੇ ਆਏਗਾ।
ਕਿੰਨਾ ਕੰਮ ਰਹਿ ਗਿਆ ਹੈ?
ਆਏ,
ਕਿੰਨਾ ਕੰਮ ਰਹਿ ਗਿਆ?
ਕਿੰਨਾ ਕੰਮ ਰਹਿ ਗਿਆ? ਛੱਤ ਕਿਤਨੇ ਪੈਣੀ?
ਇੰਨਾ ਇੰਨਾ ਪਿਆ ਇੰਨਾ।
ਤੇ ਪਹੁੰਚ ਗਿਆ ਕੰਮ?
ਮੈਂ ਡੈਡੀ ਕੋਲ ਗੱਲ।
ਡੈਡੀ, ਡੈਡੀ ਤੁਸੀਂ ਪੀਤੀ ਹੋਈ ਆ। ਕੱਲ ਦੇਖੋ,
ਕੀ ਕਹਿੰਦਾ ਹੈ ਵੇ?
ਵਗ ਜਾ।
ਕੀ ਕਹਿੰਦਾ ਗਾ?
ਕੱਲ ਦੇਖੀ ਤੁਸੀਂ ਪੀਤੀ ਨਹੀਂ ਹੋਈ ਸੀ, ਕੱਲ ਲੱਗੀ ਖਾ ਲਈ, ਅੱਜ ਪੀਤੀ ਹੋਈ ਹੈ ਤਾਂ ਨਹੀਂ ਖਾਦਾ।
ਜਰਾ ਜੱਗੀ ਵਾਲਾ।
ਚੁੱਲ੍ਹੇ ਤੇ ਬਣਾਏਗੀ?
ਨਹੀਂ, ਉਹ ਬਣਾਈ ਆ ਲੇਟੀ।
ਆਹ ਕਾਹਦੀਆਂ ਨੇ?
ਕਿਹੜੀ ਕੱਲ ਤੁਸੀਂ ਉੱਤੇ ਆ ਕੇ ਗੈਸ ਰੋਟੀ ਤਾਂ ਇੱਥੇ ਬਣਾਵਾਂਗੇ ਗੈਸ
ਤੇਜ਼ਾਬ ਦੀਆਂ?
ਪੀਤੀ ਹੋਈ ਇੱਧਰੋਂ ਕਰ ਗਈ ਨਾ।
ਤੇ।
ਉੱਤਮ ਉਹ ਭਾਈ।
ਫਿਰ ਕੀ ਨਾ ਖਾਰਸ਼ ਜਿਹੀ ਹੋਣ ਲੱਗ ਜਾਂਦੀ ਸੀ ਮੂੰਹ ਤੇ। ਪਹਿਲਾਂ ਮੈਂ ਅੱਜ ਮਾੜੀ ਜਿਹੀ ਲਾ ਕੇ ਦੇਖੀ, ਮੈਂ ਕਿਤੇ ਸੱਟ ਵੱਟੀ ਲੱਗ ਹੋਣ ਲੱਗ ਗਈ।
ਹਾਂ, ਉਹ ਤਾਂ ਵਧੀਆ ਹੈਗੀ।
ਹਾਂ, ਪਰ ਬਹੁਤ ਸੋਹਣਾ ਕਰ ਦਿੰਦੀ ਹੈ, ਸਾਫ ਸਾਫ ਮੂੰਹ ਕਰ ਦਿੰਦੀ
ਮੈਂ ਉਹ ਹੀ ਵਰਤਦੀ ਆ।
ਪੀਤੀ ਹੋਈ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾ ਵਗ ਜਾ।
ਹਾਂ, ਪੀਤੀ ਹੋਈ ਹੈ ਡੈਡੀ। ਡੈਡੀ ਅੱਜ ਤੁਸੀਂ
ਡੈਡੀ ਘਰ ਤਾਂ ਖੜਦੀ ਨਹੀਂ ਹੈ।
ਹੁਣ ਚਲਾਤੀ।
ਚੱਲ ਹੁਣ
ਹੋਰ ਫਿਰ ਗਾਇਸ ਵੀਰੇ, ਗਾਇਸ ਵੀਰੇ, ਹੋਰ?
ਠੀਕ ਆ ਬਸ, ਠੀਕ ਹੈ।
ਹਾਂ, ਇੰਨੀ ਛੋਟੀ ਠੀਕ ਆ। ਹਾਂ, ਪਾ ਲੂਗਾ,
ਨਿੱਘਾ ਕੋਟ ਆ, ਮੋਟਾ ਐ, ਮੋਟਾ ਵਾ।
ਉੱਤੇ ਦੇਖਿਆ ਵਾ, ਉੱਤੇ ਦੇਖਿਆ ਵਾ।
ਪਾ ਲੂਗਾ, ਹਟ ਜਾ।
ਤੂੰ ਡਿੱਗ ਡੁੱਗ ਨਾ ਪਈ ਬਈ।
ਹਾਂ, ਦੇਖ ਕੇ ਆਉਣਾ। ਚੱਲਦੀ ਆ, ਮੈਂ ਤੇਰੇ ਨਾਲ ਚੱਲੂੰਗੀ।
ਹੋਰ ਸਾਈਡਾਂ ਤੇ ਹਜੇ ਉਹ ਨਹੀਂ ਹੋਏ ਹੈਗੇ। ਕੱਲ ਮੈਂ ਉਹ ਵੀ ਫੜਾਤਾ ਸੀ ਉਹਦਾ ਜਿਹੜਾ ਕਾਲੇ ਦੀ ਜਾਗੋ ਤੇ ਪਾਇਆ ਸੀ, ਡਰਾਈ ਕਲੀਨ ਕਰਨਾ।
ਕਿਹੜਾ? ਹੂੰ।
ਮੈਂ ਕਿਹਾ ਚੱਲ ਜੇ ਪਾਉਣਾ ਹੋਇਆ ਕਿਤੇ ਪਾ ਲਾਂਗੇ, ਮੈਂ ਜਾਗੋ ਤੇ ਪਾ ਲਾਂਗੇ ਇਹ।
ਅੱਛਾ, ਉਹ ਹਰਾ ਜਿਹਾ, ਠੀਕ ਆ।
ਹਾਂ, ਮੋਰ ਪੰਖੀ ਜਿਹਾ।
ਉਹ ਵੀ ਸੋਹਣਾ ਗਾ, ਪਈ ਜਾਂਦਾ ਗਾ।
ਹਾਂ, ਇਹ ਗੂੜਾ ਗਾ, ਇਹ ਤਾਂ ਗੂੜਾ ਗੂੜਾ।
ਹੂੰ
ਕਮੀਜ਼ ਬਰੋਕਟ ਦਾ ਗਾ, ਹੈਂਡ ਵਰਕ ਆ, ਥੋੜਾ ਥੋੜਾ ਤਾਂ ਘੇਰੇ ਤੇ ਆ, ਥੋੜਾ ਥੋੜਾ ਬਾਹਾਂ ਤੇ ਆ।
ਹੂੰ।
ਸਲਵਾਰ ਭਾਰੀ ਆ, ਸਲਵਾਰ ਤੇ ਵੱਧਦਾ ਪਹੁੰਚਾ।
ਪੌੜੀਆਂ, ਹਨੇਰਾ ਹੋ ਰਿਹਾ ਅੰਦਰ, ਦੀਂਦਾ ਘੱਟ ਹੈਗਾ। ਇਹ ਪੌੜੀਆਂ ਚੜ ਗਈਆਂ ਉੱਪਰ ਆਪਣੀਆਂ, ਪੌੜੀ ਚੜਾਤੀ ਆਪਣੇ ਉੱਪਰਲੇ ਪੋਰਸ਼ਨ 'ਚ।
ਐ ਐ ਹੋ ਜਿਓ, ਸਿਰ ਤੇ ਵੱਜੂਗਾ।
ਹਾਂ ਚੱਲ, ਵਾਓ ਕਿੰਨੀ ਸੋਹਣੀ ਲੱਗਦੀ ਆ ਪੌੜੀ।
ਸੋਹਣੀ।
ਆ ਆਪਣੀ ਬਣ ਗਈ ਉੱਪਰਲੀ ਕਿਚਨ। ਇਹ ਉੱਪਰ ਆਪਾਂ ਨਾ ਇੱਕ ਰਸੋਈ ਰੱਖੀ ਆ, ਮਤਲਬ ਕਈ ਵਾਰ ਲੋੜ ਪੈ ਜਾਵੇ ਉਹਦੇ ਕਾਰਨ, ਉਹਦੇ ਕਰਕੇ ਆ ਇਹ ਰਸੋਈ ਬਣਾਈ ਹੈਗੀ। ਰੂਮ ਵੀ ਬਣਾ ਸਕਦੇ ਆ, ਪਰ ਆਪਾਂ ਇਹ ਕਿਚਨ ਰੱਖਿਆ ਹੋਇਆ, ਕਿਚਨ ਦੇ ਉਹਦੇ ਮੁਤਾਬਕ ਹੀ ਰੱਖਿਆ ਹੋਇਆ। ਇੱਧਰ ਹੋ, ਇੱਧਰ ਆਪਾਂ ਇਹ ਬਾਹਰ ਪਿੱਛੇ ਜਾ ਰਹੇ ਆ, ਪਿੱਛੇ ਹੈਗੀ ਆ ਇਹ ਆਪਣਾ ਇੰਨਾ ਕੁ ਥੋੜਾ ਜਿਹਾ ਵਿਹੜਾ ਰਹਿ ਜਾਊਗਾ ਨਾ। ਰਾਤ ਹੋ ਗਈ ਉਹਦੇ ਕਰਕੇ ਕਲੀਅਰ ਨਹੀਂ ਦਿਸ ਰਿਹਾ। ਪਿੱਛੇ ਆਪਣਾ ਇੰਨਾ ਕੁ ਰਹਿ ਗਿਆ ਵਿਹੜਾ ਹਨਾ। ਤੇ ਇਹ ਆਪਣੀ ਰਹਿ ਜੂਗੀ ਲੌਬੀ, ਇਹ ਆਪਣਾ ਏਰੀਆ ਰਹਿ ਜੂਗਾ ਲੌਬੀ ਦਾ। ਉਹ ਉੱਥੋਂ ਆਪਣੀਆਂ ਜਿਹੜੀਆਂ ਪੌੜੀਆਂ ਨੇਗੀਆਂ ਉਹ ਆਉਂਦੀਆਂ ਨੇ। ਆਹ ਦੇਖੋ, ਇਹ ਆਪਣੀ ਇੱਧਰੋਂ ਪੌੜੀਆਂ ਆਉਂਦੀਆਂ ਨੇ।
ਮੈਂ ਸੂਟ ਤਾਂ ਕਿਧਰ
ਤੇ ਅੱਗੇ ਇੱਧਰ ਹੈਗਾ ਆਪਣਾ, ਹਾਂ ਇੱਧਰ ਹੈਗਾ ਆਪਣਾ ਰੂਮ, ਇੱਕ ਇਹ ਕਮਰਾ ਗਾ।
ਹਾਂ ਦੇ ਬਾਹਰ ਤਾਂ ਕੱਢ ਲੈਂਦੀ।
ਇਹ ਆ ਹੈਗਾ ਆਪਣਾ ਇੱਧਰਲੇ ਪਾਸੇ ਵਾਲਾ ਹੈਗਾ ਆਪਣਾ ਕਮਰਾ ਰੂਮ ਇਹ ਵਾਲਾ, ਤੇ ਜਿਹੜਾ ਇਹ ਵਾਲਾ ਇਹ ਹੈਗਾ ਉੱਪਰਲਾ ਬਾਥਰੂਮ, ਤੇ ਉਹ ਵੀ ਰੂਮ ਹਨਾ।
ਉਹ ਵੀ ਰੂਮ
ਇਹ ਅਟੈਚ ਹੈਗਾ?
ਨਾ, ਅਟੈਚ ਨਹੀਂ ਹੈ, ਕੰਧਾ ਕਰਨ ਵਾਲੀ
ਓਕੇ, ਇਹ ਹਾਂ ਇਹ ਅਟੈਚ ਨਹੀਂ ਹੈਗਾ, ਇਹ ਸਾਰਾ ਵੀ ਸਾਂਝਾ, ਮਤਲਬ ਕੀ ਕਹਿ ਦਿੰਦੇ ਆਪਾਂ ਨੂੰ, ਹਾਂ ਓਪਨ ਬਾਥਰੂਮ ਹੀ ਆ, ਅਟੈਚ ਨਹੀਂ ਕਰਿਆ ਕਮਰੇ ਨਾਲ।
ਓਪਨ।
ਇੱਕ ਆਪਣਾ ਰੂਮ ਇੱਧਰ ਹੋ ਜੂ ਮੂਹਰੇ ਫਰੰਟ ਤੇ, ਵਿਚਾਲੇ ਆਪਣਾ ਬਾਥਰੂਮ ਆਊਗਾ, ਇੱਧਰ ਆਪਣਾ ਫੇਰ ਰੂਮ ਆਊਗਾ ਇੱਕ।
ਹਾਂ ਸੇ
ਇਹ ਵੱਡੇ ਰੂਮ ਬਣ ਗਏ ਪੂਰੇ ਵਧੀਆ।
ਚੱਲ ਡਿੰਪੀ,
ਤੇ ਨਾਲ ਹੀ ਇੱਧਰ ਰੂਮ ਦੇ ਹੈਗੀ ਕਿਚਨ, ਇਹ ਆਪਣੀ ਹੈਗੀ ਹੈ ਕਿਚਨ। ਵੈਸੇ ਆਪਾਂ ਇਹ ਕਿਚਨ ਲਈ ਹੀ ਛੱਡੀ ਆ, ਬਣਾਇਆਗਾ, ਪਰ ਹੋ ਵੀ ਸਟੋਰ ਵਜੋਂ ਵੀ ਯੂਜ਼ ਕਰ ਸਕਦੇ ਆ ਆਪਾਂ ਇਹਨੂੰ, ਕਿਉਂਕਿ ਲੋੜ ਤਾਂ ਪੈਣੀ ਨਹੀਂ ਹੈ, ਜੇ ਪੈ ਵੀ ਗਈ ਤਾਂ ਠੀਕ ਹੈ, ਨਹੀਂ ਫਿਰ ਸਟੋਰ ਬਣ ਜੂ ਕੋਈ। ਤੇ ਆਹ ਹੈਗੀ ਆਪਣਾ ਲੌਬੀ ਏਰੀਆ, ਤੇ ਇਧਰੋਂ ਆਪਣੀਆਂ ਆ ਰਹੀਆਂ ਨੇ ਪੌੜੀਆਂ ਥੱਲਿਓ, ਤੇ ਪਿੱਛੇ ਜਿਹੜਾ ਬੈਕ ਸਾਈਡ ਆ ਉਹ ਆਪਣਾ ਵਿਹੜਾ। ਵਿਹੜਾ ਆਪਣਾ ਥੋੜਾ ਹੀ ਰਹਿ ਜੂਗਾ, ਚਲ ਕੋਈ ਨਹੀਂ, ਵਿਹੜਾ ਤਾਂ ਬਹੁਤ ਇੰਨਾ ਕੁ। ਇਹ ਆਪਣਾ ਰਹਿ ਜੂਗਾ ਵਿਹੜਾ। ਇੱਧਰ ਇੱਟਾਂ ਉੱਟਾਂ ਸਿੱਟੀਆਂ ਹੋਈਆਂ ਨੇਗੀਆਂ, ਇੱਧਰ ਆ ਪਈਆਂ ਨੇਗੀਆਂ, ਇੱਧਰ ਉਹ ਹੈਗੇ ਨੇ ਗਵਾਂਢੀਆਂ ਦੇ ਘਰ।
ਡੁਗੜੀ ਦਾ ਕੁੜੀ ਕੁੜੀ ਦਾ।
ਚਲੋ ਥੱਲੇ ਚੱਲਦੇ ਹਾਂ ਹੁਣ, ਉਹ ਜਾ ਰਹੇ ਆ ਥੱਲੇ ਹੁਣ ਆਪਾਂ ਉੱਤਰ ਕੇ।
ਲੋੜ ਨਹੀਂ ਇੱਥੇ ਟੰਗਣਾ
ਪੌੜੀਆਂ ਵੀ ਬਹੁਤ ਸੋਹਣੀਆਂ ਬਣਾਈਆਂ ਨੇ। ਥੋੜਾ ਸਟੈਪ ਚੌੜਾ ਨਹੀਂ ਸੀ ਵੀ ਐਂ ਲੱਗਣਾ ਵੀ ਚੌੜਾ ਹੋ, ਤੁਹਾਨੂੰ ਨਹੀਂ ਲੱਗਦਾ ਵੀ ਪ੍ਰੋਪਰ ਪੈਰ ਥੋੜਾ ਜਿਹਾ ਘਟਦਾ ਹੈ ਜੀ?
ਸਹੀ ਹੈ, ਬਹੁਤ ਵਧੀਆ। ਵੀ ਇਦੋਂ ਚੌੜਾ ਕਰਨਾ ਹੈ? ਨਹੀਂ, ਸਹੀ ਹੈ। ਹੈਂ,
ਹੁਣ ਤਾਂ ਚਲ ਠੀਕ ਆ, ਥੋੜਾ ਜਿਹਾ ਚੌੜਾ ਹੀ ਹੋ ਜਾਂਦਾ, ਵਧੀਆ ਹੀ ਹੁੰਦਾ, ਵਧੀਆ ਹੀ ਆ ਚੌੜਾ ਹੈ, ਲੱਗਦਾ ਨਾ ਤੁਹਾਨੂੰ ਵੀ ਹੁਣ ਤਾਂ ਥੋੜਾ,
ਸਹੀ ਹੈ, ਹੋ ਜੂਗਾ ਤਾਂ। ਨਾ ਜੇ ਲਾਉਣਗੇ ਨਾ ਨਾ ਬਾਜੂ ਫਰਸ਼ ਨਹੀਂ ਲਾਉਣਗੇ, ਅੱਡੇ ਬਣਾਉਣਗੇ।
ਹਾਂ ਉਦੋਂ ਵੱਧ ਜੂਗਾ ਹਨਾ। ਆ ਬਿਸਤਰਾ ਕਿਹਦਾ ਗਾ?
ਪਤਾ ਨਹੀਂ ਕਿਹੜਾ ਬੰਦਾ ਬੱਗਾ ਨਾ ਬੰਦਾ ਹੋਵੇ।
ਆਪਾਂ ਨੇ ਭਰਤ ਬਹੁਤ ਪਾਈ ਹੈਗੀ। ਆਹ ਦੇ, ਇਹਦੇ ਨਾਲ ਇੱਟਾਂ ਤਾਂ ਚੜਾਉਂਦੇ ਆ, ਉੱਪਰ ਮਸ਼ੀਨ ਰੱਖੀ ਹੋਈ ਹੈ ਇੱਟਾਂ ਚੜਾਉਣ ਵਾਲੀ। ਉੱਤਮ ਰੇਤੇ ਦੇ ਢੇਰ ਪਿੱਛੇ ਲੁਕਦਾ। ਇੱਧਰ ਆਪਣੀ ਪਈ ਆ ਬਰੇਤੀ। ਉੱਤਮ ਕਰ ਰਿਹਾ ਡਾਂਸ। ਆਪਾਂ ਚੱਲੇ ਆ ਹੁਣ ਮੱਝਾਂ ਵਾਲੇ ਘਰੇ ਧਾਰ ਕੱਢਣ। ਇਸ ਵੇਲੇ ਨਾ ਆਪਣੇ ਇੱਕ ਮੱਝ ਦੀ ਵੀ ਧਾਰ ਹੁੰਦੀ ਆ, ਸਵੇਰੇ ਦੋ ਦੀ ਹੁੰਦੀ ਆ, ਇਸ ਵੇਲੇ ਇੱਕ ਦੀ ਹੁੰਦੀ ਆ।
ਹਾਂ ਬੱਗੇ ਬਾਈ,
ਬਾਈ ਬੱਗਾ ਪੱਠੇ ਪਾਈ ਜਾਂਦਾ,
ਗੱਡੇ ਤਾਂ ਮੈਨੂੰ ਲੱਗਦਾ ਬੱਗੇ ਬਾਈ ਅੰਦਰ ਹੀ ਸੁੱਟਦਾ ਯਾਰ। ਹੈ
ਕੱਟੇ ਬੱਚੇ ਬਹਿ ਗਏ ਇੱਧਰ ਮੈਕਸ ਬੀਚ ਜੀ।
ਕੀ ਕਹਿੰਦਾ? ਫਿਰ ਬਾਹਰ ਕੱਢਣੀਆਂ ਪੈਣਗੀਆਂ ਮੈਸਾਂ, ਫੇਰ ਅੰਦਰ ਡਿੱਗਣਗੇ। ਹੈਂ ਬਾਹਰ ਤਾਂ
ਨਾ ਨਾ, ਬਾਹਰ ਕਿਉਂ ਕੱਢਣ ਦੀ ਲੋੜ ਆ, ਮੱਝਾਂ ਐਂ ਹੀ ਬੈਠ ਜਾਣਗੀਆਂ।
ਅੰਦਰ ਬੈਠੇ ਰਾਤ ਨੂੰ ਬਹਿ ਗਈਆਂ। ਉਹ ਨਹੀਂ, ਰਾਤ ਨੂੰ ਬਹਿ ਗਈਆਂ,
ਨਹੀਂ ਵੀ ਗੱਦੇ ਐਂ ਹੀ ਵਸਾਏ ਜਾਣਗੇ, ਬਾਹਰ ਕੱਢਣ ਦੀ ਲੋੜ ਨਹੀਂ ਮੱਝਾਂ ਨੂੰ, ਹਨਾ ਬਾਈ?
ਵਿਛਾਏ ਨਹੀਂ ਜਾਣੇ।
ਬੱਗੇ ਐਂ ਧਰੇ ਜਾਣਗੇ ਨਾ ਬਾਈ।
ਨਹੀਂ ਵਿਛਾਏ ਜਾਣੇ ਫਿਰ ਮੈਂ ਆਹ ਬਾਹਰ ਕਰ ਦਾਂਗੇ, ਇੱਥੇ ਗੱਦਾ ਵਿਛਾ ਲਾਂਗੇ, ਇਹਨੂੰ ਅੰਦਰ ਦੋਨੇ ਉੱਥੇ ਗੱਦੇ ਇੱਕੋ ਜਿਹੇ ਕਰ ਦਾਂਗੇ।
ਕਰਨੀਆਂ ਪੈਣਗੀਆਂ ਪਤਾ।
ਐਂ ਤਾਂ ਵਿਛਣਾ ਵੀ ਨਹੀਂ ਲੱਗਦਾ, ਡੇਢਾ ਲਾਉਂਦਾ
ਕੱਟਾ ਛੱਡਣਾ ਪਊ ਕਿ ਪਹਾੜੇ ਤੇ?
ਕੱਟਾ ਗਿਆ ਉਹ ਪਾ ਦੇ ਆਟਾ ਤਾਂ ਲਾ ਕੇ
ਮੈਂ ਕੱਢਾਂ ਕਿ ਕੱਢੋਗੇ?
ਕਰਦਾ। ਇੱਕ ਤੇ ਕਿਵੇਂ ਬੰਨਣੀ
ਆਪਣੇ ਨਾ ਇਹ ਦੋਨੇ ਕੱਟੇ ਨੇਗੇ, ਦੋਨੇ ਕੱਟੇ। ਜਿਹੜੀ ਉਹ ਖੜੀ ਆ ਉਹ ਵਾਲੀ, ਉਹ ਹੈਗੀ ਆ ਕੱਟੀ।
ਇਹਨੂੰ ਇੱਥੇ ਬੰਨਿਆ ਕਰ ਬੱਗੇ ਯਾਰ, ਕੁੱਤੇ ਵਾਲੀ ਥਾਂ ਤੇ ਕੁੱਤੇ ਨੂੰ ਕਿਤੇ ਹੋਰ ਬੰਨ੍ਹਿਆ ਕਰ।
ਇੱਥੇ ਹੁੰਦਾ ਹੈ, ਇੱਥੇ ਹੁੰਦਾ।
ਹੈਂ ਕੁੱਤੇ ਨੂੰ ਕਿੱਥੇ ਬੰਨੇਗਾ?
ਕੁੱਤੇ ਨੂੰ ਤਾਂ ਰਾਤ ਨੂੰ ਛੱਡਾਂਗੇ।
ਛੱਡ ਫਿਰ ਇਹਨੂੰ ਯਾਰ, ਛੱਡ ਕੁੱਤੇ ਨੂੰ। ਚੱਲ ਲਿਆ ਉਹਨੂੰ ਬੱਚਾ ਚੱਕ
ਹਾਂ।
ਲੈ, ਇਹ ਛੱਡ ਕੱਟਾ ਛੱਡ ਤੂੰ
ਆ ਗਿਆ ਮੈਕਸ।
ਚੱਲ।
ਮੈਕਸ
ਹਾਂ ਮੇਰਾ ਗੋਹੇ ਚ ਕਿੱਧਰ ਆਹ ਗੰਢ ਜੀ ਹੈਗੀ ਹੈ ਹਲੇ ਵੀ।
ਫਿਰ ਇਹ ਆਇਆ ਨੀ ਡਾਕਟਰ?
ਲਵਾਤਾ ਲਵਾਤਾ ਟੀਕਾ। ਉਹ ਮੈਂ ਵੀ ਅੱਜ ਹੋ ਰਹੀ ਸੀ ਬਿਮਾਰ
ਉਹਨੂੰ ਕੀ ਹੋ ਗਿਆ?
ਹੋ ਜਾਂਦੇ। ਉਹ ਕਹਿੰਦਾ ਬਾਹਲਾ ਬਰੀਕ ਆਟਾ ਪਾਉਂਦੇ ਹੋ ਤੁਸੀਂ।
ਫਿਰ ਮੋਟਾ ਰਖਾਇਆ ਕਰੋ ਦਾਣਾ।
ਕਹਿ ਤਾ ਉਹਨੂੰ ਬੱਗੇ, ਹੁਣ ਜਦੋਂ ਵੀ ਦਾਣਾ ਧਰਨਾ ਵੀ ਆਪਾਂ ਨੇ ਚੰਗਾ, ਉਹਨੂੰ ਕਹਿ ਦੇ ਮੋਟਾ ਕਰ ਦੋ। ਉਹ ਕਹਿੰਦਾ ਮੋਟੇ,
ਨਹੀਂ ਇਹਦੇ ਵੀ ਕੀ ਕਹਿੰਦਾ ਉਹ, ਕੀ ਹੋ ਰਿਹਾ ਤੁਹਾਨੂੰ?
ਇਹਦਾ ਕਹਿੰਦਾ ਉਹ ਇਨਫੈਕਸ਼ਨ ਜੀ ਹੋ ਗਈ, ਕਹਿੰਦਾ ਦਾਣਾ ਨਹੀਂ।
ਤੇ ਉਹ ਝੋਟੀ ਦਾ ਜ਼ਖਮ ਜਿਹਾ ਦਿਖਾਇਆ
ਦੇਖ ਲਾ, ਉਹ ਠੀਕ ਆ ਮੈਨੂੰ ਤਾਂ ਲੱਗਦਾ ਹੁਣ। ਉਹ ਤਾਂ ਦਿਖਾਇਆ ਨਹੀਂ, ਹੁਣ ਤਾਂ ਦਿਖਾਇਆ ਨਹੀਂ।
ਉਹਨੂੰ? ਦਿਖਾਇਆ ਨੀਟੂ ਨੂੰ? ਫਿਰ ਉਹਨੂੰ ਵੀ ਦਿਖਾਈ ਦਿੰਦੇ ਹੁਣ।
ਉਹ ਟੀਕੇ ਲਾ ਕੇ ਗਿਆ, ਉਹ ਠੀਕ ਹੈ ਜ਼ਖਮ ਤਾਂ ਉਹਦਾ। ਉਹ ਦਵਾਈ ਜੀ ਪਾ ਜਾਂਗੇ ਉਹਦੇ ਹੁਣ।
ਉਹ ਲੇਟੀ ਵੀ ਨਹੀਂ ਧਰੀ ਜਾਂਦੀ ਹੁਣ, ਉਹ ਲੇਟੀ ਕੱਲ ਤੋਂ ਕਰਦੀ ਆ ਸ਼ੁਰੂ ਧਰਨੀ।
ਵਾਹ, 5000 ਦਿੱਤਾ ਉਹਨਾਂ ਨੇ।
ਕਿੰਨਾ ਨੇ?
ਦੁੱਧ ਵਾਲਿਆਂ ਨੇ, ਡੈਰੀ ਵਾਲਿਆਂ ਨੇ।
ਫਿਰ ਕਦੇ ਪੈਂਦਾ ਹੁਣ, ਕਦੇ ਪੈਂਦਾ ਨਹੀਂ।
5200।
ਉਹ ਫਿਰ ਆਇਆ ਜਾਂ ਨੀ ਜਾਂਦਾ ਹੁਣ, ਔਖਾ ਲੱਗਦਾ ਗਾ।
11 12 ਵਜੇ ਦਿਨੇ ਵਧੀਆ ਨਾ ਦੀਨਾ ਤਾਂ ਹੈ।
ਟਿਊ ਟਿਸ਼ਲੂ ਟਿਸ਼ਲੂ ਟਿਸ਼ਲੂ।
ਆਏ ਆ ਕਹਿੰਦਾ ਦਿਨੇ ਤਾਂ ਦੇਖ ਇਹਨਾਂ ਨੇ ਰਾਤ ਨੂੰ ਤਾਂ ਬੈਠਣਾ ਹੁੰਦਾ।
ਹਾਂ।
ਪੋਲੇ ਥਾਂ 'ਚ ਗੱਦਿਆਂ 'ਚ ਬਹਿ, ਦਿਨੇ ਤਾਂ ਇਹ ਖੜ ਗਈਆਂ ਬਹਿ ਗਈਆਂ।
ਟਿਊ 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 ਟਿਊ।
ਹੈਂ, ਬੰਦਿਆਂ ਵਾਲਾ ਕੰਮ ਹੀ ਹੈ।
ਹੋਰ।
ਇੱਥੇ ਗੱਦੇ ਹੁਣ ਜ਼ਰੂਰੀ ਨੇ। ਖਿੱਚ ਲਈ ਬਾਬਾ।
ਗੱਦੇ ਬਸ ਹੁਣ ਅੰਦਰ ਧਰੇ ਜਾਣਗੇ ਫਿਰ।
ਹੈਂ?
ਅੰਦਰ ਧਰੇ ਜਾਣਗੇ, ਹਟ ਜਾ ਨਾ ਵੇ।
ਜਾਂ ਤਾਂ ਕੱਲ ਨੂੰ ਧਰਦੇ ਨਹੀਂ ਧਾਰੀ ਦਾਲ ਹੈਗੀ।
ਅੱਜ ਹੀ ਧਰ ਦਿਓ, ਅੱਜ ਹੀ।
ਮੁੜ ਕੇ ਇੱਥੇ ਚੱਕ ਤੇ ਨੇ। ਇਹ ਭਰਾ ਨਹੀਂ ਜਾਂਦੀ ਹੈ।
ਇਹ ਮਾਂ ਬਾਪ ਤਾਂ ਲੱਗਿਆ ਜੱਫੀਆਂ ਪਾਉਣ, ਹੁਣ ਇਹਨਾਂ ਨੂੰ ਪਿਆਰ ਆ ਰਿਹਾ ਹੈਗਾ। ਬੇ ਭਾਗ ਜਾ, ਕਿਉਂ ਸੰਗ ਸੁਕਾ ਲਿਆ ਤੂੰ?
ਬਾਏ ਆ ਉਹ ਹਾੜੇ ਕੱਢੀਏ ਤਾਂ ਮੈਂ ਜੱਫੀ ਪਾਵੇ।
ਨਾ ਮੈਂ ਨਹੀਂ ਕਰਾਉਣਾ ਵਿਆਹ। ਪਹਿਲਾਂ ਵੱਡਿਆਂ ਦਾ ਤਾਂ ਹੁਣ ਦੇ ਦੋ, ਫੇਰ ਹੀ ਮੇਰੇ ਕੋਲ।
ਪੱਕੀ ਗੱਲ ਆ, ਫੇਰ ਤੇਰਾ ਹੋਊਗਾ।
ਵੀਡੀਓ ਆ। ਜਮੀ ਨਹੀਂ ਹੁੰਦਾ।
ਫੋਨ ਆ ਗਿਆ ਬਸ।
ਕੀ ਕਹਿੰਦੀ?
ਮੈਨੂੰ ਕਹਿੰਦੀ ਇਹ ਤਾਂ ਹੁਣ ਕੰਮ ਨਹੀਂ ਹੁੰਦਾ, ਕਹਿੰਦੀ ਕਿਹੋ ਜਿਹਾ ਆਪਾਂ ਹਿਸਾਬ ਕਰ ਲਈਏ ਕਹਿੰਦੀ।
ਹਾਂ। ਹਾਂ।
ਮਾੜੀ ਕਹਿੰਦੇ
ਹੂੰ।
ਹਨਾ। ਰੋਟੀ ਦੇ ਦੇ ਉੱਤਮ ਨੂੰ, ਖਾ ਲੂਗਾ।
ਉੱਤਮ ਖਾਣੀ ਆ ਰੋਟੀ? ਹੁਣ ਤੂੰ ਤੁਹਾਨੂੰ ਮੈਂ ਅੱਡ ਪਾ ਦਿੰਨੀ ਆ ਫਿਰ, ਇਹਨੂੰ ਖਾ ਲੈਣ ਦੋ।
ਕੋਈ ਨਹੀਂ, ਇਹ ਛੇਤੀ ਹੋਰ ਖਾ ਲੂਗਾ ਇੱਕ।
ਹੋਰ ਪਾ ਦੇ, ਹੋਰ।
ਆਪਾਂ ਕਾਹਦੀ ਬਣਾਈ ਹੈ ਸਬਜ਼ੀ?
ਆਪਾਂ ਵੀ ਆਹੀ ਦਾਲ ਆ, ਮੂੰਗੀ ਦੀ ਦਾਲ ਆ, ਬਸ ਚਟਣੀ ਐ।
ਸਰਗੁਣ ਬਣਾਈ ਸਰਗੁਣ ਨੇ।
ਨਾ, ਮੈਂ ਤਾਂ ਚਟਨੀ ਬਣਾ ਲਈ ਸੀ ਵੀ ਸਵੇਰੇ ਬਣਾਵਾਂਗੇ। ਸਵੇਰੇ ਬਣਾ ਲਾਂਗੇ, ਨਾਲੇ ਸ਼ਾਮ ਨੂੰ ਖਾਧੀ ਜਾਊਗੀ।
ਆ ਦੇ ਭੋਲਾ ਕਿਵੇਂ ਖਾਂਦਾ।
ਟੇਸਟੀ ਆ।
ਭੋਲੇ ਓਏ।
ਚਟਨੀ ਖਾ ਕੇ ਦੇਖੀ ਤੂੰ?
ਮੱਖਣੀ ਧਰ
ਭੋਲੇ।
ਮਿਰਚ ਹੈਗੀ ਆ,
ਦਿੰਦੀ ਏ।
ਹਾਂ।
ਹੈ?
ਨੂਨ ਨਹੀਂ ਹੈਗਾ।
ਹਾਂ।
ਚਟਨੀ ਚ ਮੱਖਣੀ,
ਹਾਂ, ਸਹੀ ਹੈ ਗੱਲ ਤੇ ਦਾਲ ਚ।
ਚਟਨੀ ਚ ਮੱਖਣੀ?
ਚਟਨੀ ਚ ਮੱਖਣੀ ਪਾਈ ਨੀ?
ਨੋ।
ਦਾਲ ਚ ਨੂਨ ਘੱਟ ਹੈ।
ਚਟਨੀ ਤਾਂ ਦਾਲ ਨਾਲ ਹੀ ਐ ਵਧੀਆ ਲੱਗੂ।
ਅਸੀਂ ਘੱਟ ਪਾਉਣੇ ਆ।
ਮਿਰਚ ਮਿਰਚ
ਬਲੱਡ ਵੱਧਦਾ ਹੈ।
ਇਹ ਘੱਟ।
ਬਥੇਰੀ ਆ, ਨੂਨ ਨਹੀਂ ਹੈਗਾ।
ਤੁਸੀਂ ਨੂਣ ਪਾਉਣਾ ਹੋਰ?
ਹਾਂ।
ਪਾ ਦੇ ਦਾਲ ਚ।
ਲੈ ਕੇ ਦੋ।
ਪਾਉਣਾ ਕਿ
ਹੁਣ ਕਿੱਥੋਂ ਆਉਂਦਾ ਇਹ ਪਾਣੀ ਫਿਰ? ਨਹਿਰ ਚੋਂ ਨਹੀਂ ਆਉਂਦਾ?
ਨਹੀਂ, ਬੋਰਾਂ ਦਾ ਪਾਣੀ ਹੈ।
ਅੱਛਾ, ਆ ਲੈ ਫੜੋ, ਦਾਲ ਪਾਇਓ। ਮੈਂ ਉਹ ਲਿਆ ਕੇ ਦਿੰਨੀ ਇਹਨੂੰ।
222 ਤੇ
ਲੱਗੇ ਹੋਏ ਤੇ ਵਿੱਚ ਚਟਨੀ ਧਰ ਦੂੰ, ਧਰ ਲੈਣੇ।
222।
ਮੁੱਲ ਦਾ ਵੀ।
ਚਟਨੀ ਹੈਗੀ ਇਹਨਾਂ ਕੋਲ?
ਅੱਧੀ ਅੱਧੀ ਉਹ ਮਿਕਸ ਕਰਕੇ ਬੀਜ ਦਾਂਗੇ।
ਹੋਰ ਦੇ ਦੂੰ ਮੈਂ, ਥੋੜੀ ਜਿਹੀ ਧਰੀ ਸੀ ਉੱਤਮ ਕਰਕੇ।
ਹੋਰ ਦੇ ਦੇ।
ਹੈ ਮਾਮਾ ਡਿੱਗਿਆ ਪਿਆ ਉਹ ਅੱਜ ਗੰਡਾਸਾ ਕੋਲੇ ਪਿਆ ਉਹਦੇ।
ਆ ਲੈ ਫੜਿਓ। ਐ ਐ ਫੜ ਲਓ, ਐ ਫੜ ਲਓ, ਇਹਦੇ ਚ ਘਿਓ ਆ, ਘਿਓ ਆ। ਮੈਂ ਚਟਨੀ ਲਿਆ ਕੇ ਦਿੰਨੀ ਆ।
ਕੋਲੇ ਗੰਡਾਸਾ ਪਿਆ।
ਕੋਈ ਨੀ।
ਖਾਈ ਤਾਂ ਜਾਂਦੇ ਆ, ਫਿਰ ਕੀ ਹੁੰਦਾ?
ਮੈਂ ਤਾਂ ਨਹੀਂ ਕਿਹਾ।
ਜੇ ਕੋਈ ਹੋਰ ਸਬਜ਼ੀ ਆ ਤਾਂ ਦੱਸ।
ਹੂੰ, ਆਹੀ ਆ।
ਜਾਂ ਕੋਈ ਪਨੀਰ ਪਨੂਰ ਆ।
ਮੂੰਗੀ ਦੀ ਦਾਲ ਧਰੀ ਸੀ, ਮੈਂ ਪਿੰਡੋਂ ਲੈ ਕੇ ਆਈ ਸੀ ਮੂੰਗੀ, ਇਹਨਾਂ ਦੇ ਘਰ ਦੀ ਸੀਗੀ।
ਇਹ ਵੀ ਸਵਾਦ ਹੁੰਦੀ ਦਾਲ ਤਾਂ ਪਨੀਰ।
ਮੈਂ ਕਿਹਾ ਚਲ ਬਣਾ ਕੇ ਦੇਖ ਲੈਂਦੇ ਆ ਵੀ ਬਣਦੀ ਕਿਵੇਂ ਆ।
ਦੋ ਮੀਟ ਮੰਗੂ ਖਾਣਾ।
ਹੈ, ਇੱਕ ਪੂਰੀ ਲੈ ਚੱਲ ਬਾਪੂ
ਕਿਵੇਂ?
ਬਾਕੀ ਇੱਧਰ ਸਕੂਟਰੀ ਲੈ ਜੂਗਾ।
ਨੂੰ।
ਚੜਾ ਲਿਓ ਉਹਨੂੰ ਸਵੇਰੇ।
ਕਿਹਨੂੰ ਚੜਾ ਲਿਓ? ਪ੍ਰਦੀਪ ਨੂੰ? ਐ ਤਾਂ ਫਿਰ।